ਛੇਤ ਮਹੀਨਾ ਚੜਦਾ ਏ ਕਣਕੀ ਸੋਨਾ ਮਰਦਾ ਏ ਵਿਸਾਖ ਵਿਸਾਖੀ ਨੌਂਦੇ ਆ ਢਾਣੇ ਘਰ ਵਿੱਚ ਲਿਉਂਦੇ ਆ ਜੇਠ ਮਹੀਨਾ ਲੂਆਂ ਦਾ ਪਾਣੀ ਸੁੱਕਦਾ ਖੂਆਂ ਦਾ ਹੜ ਮਹੀਨਾ ਤਪਦਾ ਏ ਸਾਨੂੰ ਅੰਦਰੇ ਰੱਖਦਾ ਏ ਸਾਵਣ ਬਦਲ ਬਸਦੇ ਨੇ ਅੰਬਜਮੋਏ ਰਸਦੇ ਨੇ ਭਾਦੋਂ ਤੁੱਪਾਂ ਕਰਦੀਆਂ ਇਹੜੀਆਂ ਗੁਈ ਗੁਈ ਪੈ ਰਦੀਆਂ ਅਸੂਮਾ ਨਿਰਾਲੇ ਨਾ ਗਰਮੀ ਨਾ ਪੱਲ ਲੈ ਕੱਤਕ ਵੰਡੇ ਚਾਨਣੀਆਂ ਰਾਤਾਂ ਨੂੰ ਬਹਿ ਮੰਨਣੀਆਂ ਮੱਗਰ ਨੂੰ ਗੱਲ ਲਾਉਂਦੇ ਆ ਕੋਟ ਸਵੈਟਰ ਪਾਉਂਦੇ ਆ ਪੋ ਵਿੱਚ ਪਾਲਾ ਖੇਸੀ ਦਾ ਧੂਣੀਆਂ ਲਾਲਾ ਸਿੱਕੀ ਦਾ ਮਾਗ ਨਜ਼ਾਰੇ ਤੁਪਾ ਦੇ ਪੱਤੇ ਛੜਦੇ ਰੁੱਖਾਂ ਦੇ ਮੱਗਣ ਫੁੱਲ ਖਿਣਾਉਂਦਾ ਏ ਸਭ ਦੇ ਮਨ ਨੂੰ ਭਾਉਂਦਾ ਏ 12 ਮਨ ਨੂੰ ਪਰਦੇ ਜੋ ਗੱਲ ਸਿਆਣੀ ਕਰਦੇ ਹੋ ਧੰਨਵਾਦ